ਦੇ ਵਿੱਚ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਉਹਨਾਂ ਦੇ ਰੋਡ ਸ਼ੋਅ ਦੇ ਦੌਰਾਨ ਉਸ ਵਕਤ ਹੰਗਾਮਾ ਹੋਇਆ ਜਦੋਂ ਇੱਕ ਬੀਜੇਪੀ ਵਰਕਰ ਦੀ ਗੱਡੀ ਰੋਡਵੇਜ਼ ਬੱਸ ਦੇ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ। ਤਾਂ ਰੋਡਵੇਜ਼ ਬੱਸ ਦੇ ਡਰਾਈਵਰ ਅਤੇ ਕੰਡਕਟਰ ਬਾਹਰ ਨਿਕਲਦੇ ਨੇ, ਸੜਕ ਤੇ ਲੰਬਾ ਜਾਮ ਲੱਗ ਜਾਂਦਾ ਹੈ। ਤਾਂ ਰੋਡਵੇਜ਼ ਵਾਲਿਆਂ ਨੇ ਮੌਕੇ ਦੇ ਉੱਤੇ ਆਪਣੇ ਹੋਰ ਸਾਥੀਆਂ ਨੂੰ ਵੀ ਬੁਲਾ ਲਿਆ ਅਤੇ ਰੋਡ ਜਾਮ ਕਰ ਦਿੱਤਾ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਪੁਲਿਸ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਦੋਵਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉੱਥੇ ਜ਼ਬਰਦਸਤ ਹੰਗਾਮਾ ਹੁੰਦਾ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਰੋਡ ਤੇ ਬੀਜੇਪੀ ਵਰਕਰ ਦੀ ਗੱਡੀ ਰੋਡਵੇਜ਼ ਦੀ ਬੱਸ ਦੇ ਨਾਲ ਉਸ ਦੀ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਜ਼ਬਰਦਸਤ ਹੰਗਾਮਾ ਹੁੰਦਾ ਹੈ। ਰੋਡਵੇਜ਼ ਵਾਲੇ ਬੱਸ ਅਤੇ ਕੰਡਕਟਰ ਬੱਸ ਦੇ ਵਿੱਚੋਂ ਬਾਹਰ ਨਿਕਲਦੇ ਨੇ ਤੇ ਉਹਨਾਂ ਦੇ ਵੱਲੋਂ ਹੋਰ ਕੰਡਕਟਰਾਂ ਅਤੇ ਡਰਾਈਵਰਾਂ ਨੂੰ ਮੌਕੇ ਤੇ ਬੁਲਾ ਲਿਆ ਜਾਂਦਾ ਹੈ। ਤਾਂ ਦੇਖਦੇ ਹੀ ਦੇਖਦੇ ਤਿੰਨ ਤੋਂ ਚਾਰ ਬੱਸਾਂ ਰੋਡਵੇਜ਼ ਦੀਆਂ ਉੱਥੇ ਇਕੱਠੀਆਂ ਹੋ ਜਾਂਦੀਆਂ ਨੇ ਤੇ ਰੋਡਵੇਜ਼ ਦੇ ਹੋਰ ਵੀ ਅਧਿਕਾਰੀ ਜਿਹੜੇ ਨੇ, ਬੱਸ ਡਰਾਈਵਰ ਜਾਂ ਕੰਡਕਟਰ ਉੱਥੇ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਜ਼ਬਰਦਸਤ ਹੰਗਾਮਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਮੋਗਾ ਦੇ ਵਿੱਚ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਹੁਣਾਂ ਦੇ ਰੋਡ ਸ਼ੋਅ ਤੋਂ ਦੌਰਾਨ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਇੱਕ ਵਰਕਰ ਦੀ ਗੱਡੀ ਜਾ ਕੇ ਬੱਸ ਦੇ ਨਾਲ ਟਕਰਾਉਂਦੀ ਹੈ ਤੇ ਫਿਰ ਬੱਸ ਦੇ ਵਿੱਚੋਂ ਬਾਹਰ ਨਿਕਲੇ ਰੋਡਵੇਜ਼ ਦੇ ਡਰਾਈਵਰ ਅਤੇ ਕੰਡਕਟਰ ਦੇ ਵੱਲੋਂ ਜ਼ਬਰਦਸਤ ਹੰਗਾਮਾ ਕੀਤਾ ਜਾਂਦਾ ਤੇ ਤੇ ਹੰਗਾਮਾ ਦੇਖਦੇ ਦੇਖਦੇ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਤਾਂ ਇੱਕ ਵਾਰ ਤਸਵੀਰਾਂ ਦਾ ਜ਼ਰੂਰ ਰੁਖ ਕਰਾਂਗੇ। ਤਾਂ ਦੱਸ ਦਈਏ ਕਿ ਬੀਜੇਪੀ ਐਮਪੀ ਉਮੀਦਵਾਰ ਹੰਸਰਾਜ ਹੰਸ ਹੁਣਾਂ ਦੀ ਰੈਲੀ ਦੇ ਦੌਰਾਨ ਇਹ ਜ਼ਬਰਦਸਤ ਹੰਗਾਮਾ ਹੁੰਦਾ ਹੈ ਤੇ ਇਸ ਤੋਂ ਬਾਅਦ ਉੱਥੇ ਭਾਰੀ ਜਾਮ ਲੱਗ ਜਾਂਦਾ ਹੈ।
ਇਹਦੇ ਵਿੱਚ ਕਿਹੜੀ ਗੱਲ ਹੋ ਗਈ ਬਈ? ਤੇ ਭਾਈ ਸਾਡਾ ਵੀ ਹੈ ਯਾਰ ਸਾਡੀ ਸੌ ਸਾਡੇ ਲਈ ਆ।
ਯਾਰ ਸਾ
ਆ ਵੇਖੋ, ਸਾਡੇ ਲਈ ਬਾਈ ਜੀ।
ਗੱਡੀ ਮੁਲਾਜ਼ਮਾਂ ਦੀ ਗਲਤ ਆ, ਧੱਕੇ ਰੋਡਵੇਜ਼ ਨੂੰ ਮਾਰ ਰਹੇ ਆ।
ਖੜੇ ਕਰਦੇ ਬਈ, ਉਹਨਾਂ ਨਾਲ ਗੱਲ ਕਰੋ।
ਹਾਂ, ਠੀਕ ਹੈ, ਠੀਕ ਹੈ।
ਇਹਨੂੰ ਵੀ ਧੱਕਾ ਮਾਰਿਆ ਕਿਉਂ?
ਇਹਦੇ ਵਿੱਚ ਕਿਹੜੀ ਗੱਲ ਹੋ ਗਈ ਬਈ? ਤੇ ਭਾਈ ਸਾਡਾ ਵੀ ਹੈ ਯਾਰ।
ਯਾਰ ਸਾ
ਪੰਜਾਬ ਰੋਡਵੇਜ਼ ਸ੍ਰੀ ਮੁਕਤਸਰ ਸਾਹਿਬ।
ਭਾਜੀ, ਕੀ ਗੱਲ ਹੋ ਗਈ? ਰੌਲਾ ਪਿਆ ਹੋਇਆ ਸੜਕ ਤੇ।
ਅਸੀਂ ਮੋਗੇ ਤੋਂ ਆ ਰਹੇ ਸੀਗੇ, ਕਾਊਂਟਰ ਤੋਂ ਚੱਲ ਕੇ ਜਲੰਧਰ ਚਿੰਤਪੁਰਨੀ ਜਾ ਰਹੇ ਸੀ। ਇਹ ਗੱਡੀ ਇੱਧਰ ਰੋਂਗ ਸਾਈਡ ਆ ਰਹੀ ਸੀ। ਮੈਂ ਫਿਰ ਵੀ ਪੱਚੇ- ਪਰਲੇ ਪਾਸੇ ਗੱਡੀ ਆਪਦੀ ਕੱਚੇ ਲਾਈ ਜੀ। ਪਰਲੇ ਪਾਸੇ ਮੋਟਰਸਾਈਕਲ ਵਾਲੇ ਸੀਗੇ ਜੀ, ਉਹਨਾਂ ਨੂੰ ਵੀ ਬਚਾਉਣਾ ਸੀ, ਇਹਨੇ ਟੱਚ ਹੋ ਗਈ ਆ। ਇਹਨਾਂ ਨੇ ਉਲਟਾ ਪੁਲਟਾ, ਇਹਨਾਂ ਡਰਾਈਵਰ ਨੇ ਵੀ ਮੈਨੂੰ ਗਾਲੀ ਗਲੋਚੀ।
ਤੇ ਫਿਰ ਵੀ ਮੈਂ ਕਿਹਾ ਗਾਲ ਗੂਲ ਨਾ ਕੱਢ, ਵੀ ਸਹੀ ਤਰ੍ਹਾਂ ਬੋਲ। ਇਹ ਕਹਿੰਦੇ ਸਾਡੇ ਪ੍ਰਧਾਨ ਆਉਣਗੇ, ਫਿਰ ਆਪਾਂ ਗੱਲ ਕਰਾਂਗੇ। ਤੇ ਮੁਲਾਜ਼ਮ ਵੀ ਸੀ ਇਹਨਾਂ ਦੇ, ਉਹ ਵੀ ਆਪਦਾ ਵਿਖਾਉਂਦੇ ਸੀ ਵਰਦੀ ਦਾ ਰੋਹਬ ਜਿਹਾ ਜੀ। ਉਹ ਸਾਡੀ ਪੰਜਾਬ ਰੋਡ ਦੀਆਂ ਮੋਗਾ ਦੀ ਦੀਆਂ ਸਾਡੇ ਗੱਡੀਆਂ ਖੜੀਆਂ ਨੇ, ਨਹੀਂ ਕੋਈ ਗੱਲਬਾਤ ਕਰਦੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਕੋਈ?
ਨੁਕਸਾਨ ਸਾਡਾ ਕੋਈ ਟੱਚ ਹੋ ਰਿਹਾ, ਚਿੰਤਪੁਰਨੀ ਜਾਣਾ, ਹਨੂੰਮਾਨਗੜ੍ਹ ਤੋਂ ਚਿੰਤਪੁਰਨੀ ਜਾਣਾ।
ਟਾਈਮ ਹੋ ਰਿਹਾ ਜੀ, ਸਵਾਰੀ ਖਰਾਬ ਹੋ ਰਹੀ।
ਬਾਈ, ਚਿੰਤਪੁਰਨੀ ਜਾਣੀ ਗੱਡੀ ਦਾ।
ਭਾਈ, ਇੱਥੇ
ਖੜੀ ਰਹਿਣ ਦਿਓ ਭਾਜੀ, ਖੜੀ।
ਵੀਰੇ, ਗੱਡੀ ਇੱਥੇ ਜਾਮ ਆ ਰੋਡ ਦੇ ਉੱਤੇ, ਜਦੋਂ ਜਾਮ ਲੱਗ ਰਿਹਾ, ਜਾਮ ਦੇ ਵਿੱਚ ਗੱਡੀਆਂ ਖੜੀਆਂ, ਗੱਡੀ ਨਾਲ ਗੱਡੀ ਟੱਚ ਹੋਈ ਆ। ਉਹ ਬੱਸ ਦੀ- ਉਹ ਬੱਸ ਦੀ ਸਾਈਡ ਵੇਖੋ ਕਿੱਥੇ ਖੜੀ ਆ। ਆ ਜਿਹੜੀ ਨੋਵਾ ਗੱਡੀ ਆ, ਇਹ ਅੱਧ ਤੋਂ ਵੀ ਸੜਕ ਦੇ ਉੱਧਰ ਖੜੀ ਹੋਈ ਆ।
ਇਹ ਗੱਡੀ ਕਿਹਦੀ ਹੈ ਇਹ?
ਗੱਡੀ ਇਹ ਕਿਸੇ ਮੁਲਾਜ਼ਮ ਦੀ ਹੈ ਜੀ, ਵਿੱਚ ਮੁਲਾਜ਼ਮ ਆ। ਉਹ ਟੱਚ ਹੋ ਗਈ ਆ। ਆਹ ਵਾਈਟ ਪੱਟੀ ਤੋਂ ਦੇਖੋ ਗੱਡੀ ਕਿੱਥੇ ਖੜੀ ਆ, ਅੱਗੇ ਉਹ ਗਾਲਾਂ ਕੱਢ ਰਹੇ ਆ, ਗਲ ਪੈ ਰਹੇ।
ਪੰਜਾਬ।